ਕਿ ਸਭ ਨਾਲੋਂ ਵੱਡੀ ਹੈ ਜੀ ਠੀਕ ਹੈ ਮੇਰੀ ਭੈਣ ਦੇ ਵਿਆਹ ਤੱਕ ਸਰ ਰਿਬਨ ਵੀ ਉਹਨੇ ਕਟਾਇਆ ਸੀ ਕਹਿੰਦੀ ਮੈਂ ਤੁਹਾਡੇ ਘਰ ਦੀ ਛੋਟੀ ਨੂੰ ਮੇਰੇ ਹੱਕਾਂ ਮੰਦੇ ਆ ਠੀਕ ਹੈ ਉਹਦੇ ਘਰ ਦੀ ਕਿਰਾਏ ਜੀ ਸੀ ਸਾਰੇ ਮੇਰੇ ਘਰ ਦੇ ਕਿਰਾਏ ਘਰਾਂ ਚ ਨਹੀਂ ਆਣ ਜਾਣਾ ਸਰ ਠੀਕ ਹੈ ਠੀਕ ਹੈ ਸਰ ਐਨ ਕੁੜੀ ਨੂੰ ਮੈਂ ਕਾਲਜ ਲਾਇਆ ਜੀ ਬਾਬਾ ਫਰੀਦ ਐਂ ਵੀ ਅੱਠ ਸਾਲ ਤੱਕ ਸਭ ਚੀਜ਼ ਮੈਂ ਕਰਦਾ ਸੀ ਜੀ ਵਸਤੀ ਫੀਸ ਕੋਲੇ ਦੀ ਫੀਸ ਸਭ ਮੈਂ ਕਰਦਾ ਸੀ ਠੀਕ ਹੈ ਠੀਕ ਹੈ ਜੀ ਪਹਿਲਾਂ ਸਾਡੇ ਨਾਲ ਬੰਮਰ ਚ ਲੜਾਈ ਹੋਈ ਹੈ ਕੁੜੀ ਫੇਰ ਠੀਕ ਹੋ ਕੇ ਮੇਰੇ ਕੋਲ ਆਪੇ ਆ ਗਈ ਠੀਕ ਹੈ ਉਸ ਤੋਂ ਬਾਅਦ ਇਹ ਕੁੜੀ ਐਸ ਕੋ ਮੈਨੂੰ ਮਹੀਨਾ ਪਹਿਲਾਂ ਕ ਸਰ 4 ਸਾਲਾਂ ਦੀ ਕੁੜੀ ਦੇ ਪਿੱਛੇ ਮੈਂ 15-20 ਲੱਖ ਰੁਪਏ ਲਾਇਆ ਠੀਕ ਹੈ ਠੀਕ ਹੈ ਜੀ ਸਭ ਕੁਝ ਆਉਂਦਾ ਕੁੜੀ ਨੂੰ ਮਤਲਬ ਇੰਨਾ ਕੁ ਕੁਛ ਰੱਖਿਆ ਕਿ ਮੱਚਾ ਦੇ ਮਾਪੇ ਨੂੰ ਵੀ ਇੰਨਾ ਮਾਦਮੀ ਕਿੱਤਾ ਹੋਣਾ ਜਿੰਨਾ ਕੁੜੀ ਦਾ ਮੈਂ ਕੀਤਾ ਜੀ ਚਾਹੀਏ ਇੱਥੇ ਮੈਂ ਗਲਤਾਂ ਚਾਹੀਏ ਸਹੀ ਹੈ ਠੀਕ ਹੈ ਸਭ ਕੁਝ ਉਹ ਕੁੜੀ ਦਾ ਮੈਂ ਕੀਤਾ ਜੀ ਉਸ ਤੋਂ ਬਾਅਦ ਸਰ ਮਹੀਨਾ ਪਹਿਲਾਂ ਮੈਨੂੰ ਕਹਿੰਦੀ ਹੈ ਮੈਨੂੰ ਤੇਰਾ ਨਾਦਾ ਫਿਊਚਰ ਨਹੀਂ ਦਿਖਦਾ ਸਰ ਮੇਰਾ ਸਭ ਕੁਝ ਲਵਾ ਕੇ ਘਰ ਪਰਿਵਾਰ ਮੇਰਾ ਸਭ ਕੁਝ ਝਾੜ ਕੇ ਸਭ ਕੁਝ ਮੇਰਾ ਖਾ ਕੇ ਉਹਨੂੰ ਕੁੜੀ ਨੂੰ ਸਰ ਮੇਰਾ ਨਾਦਾ ਫਿਊਚਰ ਨਹੀਂ ਦਿਖਦਾ ਸੀ ਜੀ ਸਰ ਬੋਲੋ ਤੇ ਮੈਂ ਗਲਤ ਸੀ ਜਾਂ ਸਹੀ ਸੀ ਨਹੀਂ ਇੱਕ ਮੇਰੀ ਗੱਲ ਸੁਣੋ ਉਹ આરોਪ ਲਾ ਰਹੀ ਐ ਮਤਲਬ ਤੁਸੀਂ ਇੱਕ ਮਹੀਨਾ ਉਹਨੇ ਕਿਹਾ ਤਾਂ ਵੀ ਫਿਊਚਰ ਨਹੀਂ ਆ ਤੁਹਾਨੂੰ ਲੱਗਦਾ ਸੀ ਤੁਸੀਂ ਉਹਨਾਂ ਦੇ ਮਦਰ ਜਾਂਦੇ ਸੀ ਫਿਰ ਨਹੀਂ ਗਿਆ ਜੀ আচ্ছা ਫਿਰ ਅੱਜ ਕੀ ਮਤਲਬ ਅੱਜ ਕੀ ਗੱਲ ਹੋਈ ਤਾਂ ਜੋ ਕਹਿ ਰਹੀ ਐ ਮੇਰੇ ਸਿਰ ਤੇ ਹਫ਼ਤਾ ਪਹਿਲਾ ਇਹ ਕੁੜੀ ਨਾਲ ਮੇਰੀ 2 ਘੰਟੇ ਗੱਲ ਹੋਈ ਐ ਵੀ ਪ੍ਰੂਫ ਮੈਂ ਤੁਹਾਨੂੰ ਇੱਕ ਇੰਗਲਿਸ਼ ਪੇਜ ਦਿੰਦੀ ਐ ਠੀਕ ਐ ਠੀਕ ਐ ਮੈਨੂੰ ਸਭ ਪਿਆ ਸਰ ਠੀਕ ਐ ਠੀਕ ਐ ਜੀ ਉਸ ਤੋਂ ਬਾਅਦ ਮੈਨੂੰ ਉਹਨੇ ਕਿਹਾ ਸੀ ਮੈਂ ਦਿੱਲੀ ਜਾਣਾ ਲੈ ਬੇਟਾ ਤੂੰ ਮੇਰੇ ਨਾਲ ਚੱਲ ਠੀਕ ਹੈ। ਸਭ ਸੱਡੀ ਗੱਲ ਹੋਈ ਉਹ ਤੋਂ ਬਾਅਦ ਹੀ ਪਤਾ ਨਹੀਂ ਇਹਦੇ ਮਨ ਚ ਕੀ ਆਇਆ ਦੋ ਦਿਨ ਫਿਰ ਮੇਰੇ ਨਾਲ ਲੜਾਈ ਕਰ ਲਈ। ਠੀਕ ਹੈ। ਠੀਕ ਹੈ ਸਰ। ਉਸ ਤੋਂ ਬਾਅਦ ਜੇ ਪਾਣੀ ਲੈਣ ਆਈ ਆ ਉੱਥੇ ਮੇਰੇ ਨਾਲ ਵੀ ਗੱਲ ਹੋਈ ਆ। ਅਸੀਂ ਥੋੜੇ ਜਿਹੀ ਸੀ ਆਪਾਂ ਇਸ ਤੁਸੀਂ ਮੈਂ ਉੱਥੇ ਹੀ ਖੜਾ ਸੀ। ਮੈਂ ਸ਼ੌਕ ਤੇ ਗਿਆ ਆ ਸੀ ਉੱਥੇ। ਠੀਕ ਹੈ। ਉੱਥੇ ਹੀ ਖੜਾ ਸੀ। ਠੀਕ ਹੈ। ਤੇ ਸਰ ਉੱਥੇ ਮੇਰੇ ਨਾਲ ਗੱਲਾਂ ਗੁੱਲਾਂ ਹੋਈਆਂ ਇਹ ਵੀ ਆ ਸਰ। ਤੇ ਸਰ ਇਹ ਪਾਣੀ ਦੀ ਗੱਲ ਲੈ ਕੇ ਸਕੂਟੀ ਤੇ ਲੱਗੀ ਪਾਣੀ ਤੋਂ ਪੈਣ ਤੇ ਲੱਗ ਗਈ ਡਿੱਗ ਪਈ। ਇਹ ਤੇ ਫਿਰ ਤੇ ਝੋਟ ਲੱਗੀ ਤੇ ਹੁਣ ਮੇਰੇ ਤੇ ਇਲਜ਼ਾਮ ਲਾ ਦਿੱਤਾ। ਅੱਛਾ ਮਤਲਬ ਤੁਸੀਂ ਕਿਤੇ ਹੋਰ ਵੀ ਕੋਈ ਮਤਲਬ ਇਸ ਤਰ੍ਹਾਂ ਦੀ ਗੱਲਾਂ ਹੈਗੀਆਂ ਜਿਹੜੀ ਮਤਲਬ ਜਿਵੇਂ ਕੋਈ ਗੁੰਮਨ ਗਈ ਹੈ ਤੁਹਾਡੇ ਨਾਲ ਕਿਤੇ ਬਾਹਰ ਵੀ ਗਈ ਹੈ ਕਿਤੇ ਸਰ ਹਰਦਵਾਲ ਗਈ ਹੈ ਜੀ ઋਸ਼ੀਕੇਸ਼ ਅਮਰੀਤਸਰ ਹਰ ਜਗ੍ਹਾ ਗਈਆਂ ਦੀ ਮੰਮੀ ਨਾਲ ਗਈ ਹੈ ਜੀ ਵੀ ਤੇ ਬਲੂ ਬਿਰ ਤੋਂ ਕੱਲੀ ਕੱਲੀ ਫੋਟੋ ਪਈ ਹੈ ਜੀ ਠੀਕ ਹੈ ਜੀ ਹੋਰ ਜਦੋਂ ਮੇਰੀ ਭੈਣ ਦਾ ਪਿਆ ਜੈਸਰ ਕੀਤਾ ਸੀ ਉੱਥੇ ਦੀ ਮੰਮੀ ਨਾਨੀ ਇਹ ਖੁਦ ਤਿਆਰ ਹੋ ਕੇ ਸਾਰੀ ਮੇਰੇ ਨਾਲ ਗਈਆਂ ਜੀ ਚੰਗਾ ਇਹਨੂੰ ਲਹਿੰਗਾ ਪਵਾ ਕੇ ਚੰਗਾ ਤਿਆਰ ਕਰਾ ਕੇ ਸਭ ਕੁਝ ਨਾਲ ਲੈ ਕੇ ਗਿਆ ਜੀ ਬੀ ਤੇ ਬਲੂ ਤੁਹਾਨੂੰ ਸਭ ਫੋਟੋਆਂ ਦੇ ਸਕਦਾ ਜੀ 4 ਸਾਲ ਪੁਰੀ ਮੈਨੂੰ ਰਿਸ਼ਤੇ ਦੇ ਲਈ ਹੈ ਹੁਣ ਤੁਹਾਡੇ ਤੇ ਰੋਕ ਲਾ ਰਹੀ ਹੈ ਚਲੋ ਝੂਠਾ ਹੈ ਜਾਂ ਸੱਚਾ ਹੈ ਤਾਂ ਇਨਵੈਸਟੀਗੇਸ਼ਨ ਦਾ 파ਟ ਹੈ ਨਾ ਤੁਸੀਂ ਕੀ ਮੰਗ ਕਰਦੇ ਹੋ ਸਰ ਮੈਂ ਤਾਂ ਇਹੀ ਕਹਿੰਦਾ ਜੀ ਜੇ ਇਹਨੇ ਮੇਰ ਨਾਲ ਰਹਿਣਾ ਹੀ ਨਹੀਂ ਸੀ ਤਾਂ ਫਿਰ ਮੈਨੂੰ 400 ਦਾ ਜਿੰਨਾ ਬਰਬਾਦ ਕਿਉਂ ਕੀਤਾ ਸੀ ਸਭ ਕੁਝ ਮੇਰੇ ਨਾਲ ਉਝਾਰਤਾ ਸਕੂਟੀ ਲੈਪਟੋਪ ਫੋਨ ਹਰ ਇੱਕ ਚੀਜ਼ ਨੂੰ ਮੇਰੀ ਲੈ ਕੇ ਦਿੱਤੀ ਉਸ ਸਰ ਮੈਂ ਸੁਣਾਣਾ ਨਹੀਂ ਚਾਹਦਾ ਮੈਂ ਲੋਕਾਂ ਨੂੰ ਕਹਣਾ ਨਹੀਂ ਚਾਹਦਾ ਕਿ ਰਿਸ਼ਤਾ ਟੋਟੇ ਬਾਅਦ ਲੋਕੀ ਕਹਿੰਦੇ ਆ ਬਟ ਮੇਰੀ ਹੁਣ ਮਜਬੂਰੀ ਬਣ ਚੁੱਕੀ ਹੈ ਉਹਨੇ ਮੈਨੂੰ ਹਲਾਤੀਏ ਜੇ ਕਰਦੇ ਸੀ ਸਰ ਮੈਨੂੰ ਦੱਸਣਾ ਪੈ ਰਿਹਾ ਹੈ ਚਲੋ ਜੰਗੇ ਸਮਾਚਾਰ ਦੀ ਇਹ رائے ਹੈ ਤੁਸੀਂ ਹੁਣ ਕੁੜੀ ਨਾਲ ਕੋਈ ਰਿਲੇਸ਼ਨ ਨਹੀਂ ਰੱਖਣਾ ਅਗਰ ਜੀ ਉਹ ਤੁਹਾਡੇ ਨਾਲ ਨਹੀਂ ਸੈਟਲ ਹੋਣਾ ਚਾਹੁੰਦੀ ਤਾਂ ਨਹੀਂ ਹੋਣਾ ਤੁਸੀਂ ਕਿਉਂਕਿ ਮੈਂ ਤੁਹਾਡੀ ਗੱਲ ਮੰਨ ਗਿਆ ਸਰ ਸਾਹਿਬ ਉਹ ਕੇ ਬਟ ਜੋ ਮੇਰਾ ਇਹਨਾਂ ਕੋਚ ਹੋਇਆ ਹੈ ਮੇਰਾ ਮੈਨੂੰ ਵੀ ਤਾਂ ਕੋਈ ਦਾ ਪਵਿ ਸਰ ਤੋਂ ਨਹੀਂ ਦੇਖੋ ਤੁਸੀਂ ਜੋ ਕੁਝ ਕੀਤਾ ਵਧੀਆ ਕਰ ਲਿਆ ਨਾ ਜਿਉਂਨੇ ਵੀ ਤੁਹਾਡੀ ਜਿੰਨੀ ਵਿੰਦਗੀ ਇਹ ਤਾਂ ਪਤੀ ਪਤਨੀ ਦੇ ਵਿੱਚ ਹੁੰਦੀ ਹੈ 10 ਸਾਲ પતિ ਪਤਨੀ ਰਹਿ ਜਾਂਦੀ ਹੈ ਅਗਰ ਜੇ ਪਤਨੀ ਚਾਹਦੀ ਹੈ ਨਾ ਵੀ ਮੈਂ ਕੋਰਟ ਦੇ ਇੱਕ ਮਿੰਟ ਮਤਲਬ ਵਿੱਚ ਸਟੌਪ ਕਰ ਰਹਾ ਹਾਂ ਮੈਂ ਪਤੀ ਪਰਮੇਨੀ ਗੱਲ ਦੀ ਹੈ ਗੱਲ ਕਰ ਮੈਂ ਇਹਦੀ ਮੰਮੀ ਨੇ ਤੇ ਇਹਨੇ ਰਲ ਕੇ ਆਦੇ ਪਾਪਾ ਤੇ ਖਰਚੇ ਰਾਤੇ ਡੈਮੋਸਟਰ ਕੇਸ ਲਾ ਰੱਖਿਆ ਠੀਕ ਹੈ ਜੀ ਆ ਜੋ ਹੀ ਪਾਪਾ ਦੇ ਨਾਮ ਲਾ ਕੇ ਉਹਦੇ ਬਿਆਨ ਦੇ ਰਿਹਾ ਜੀ 200 ਸਾਲ ਤੋਂ ਉੱਤੇ ਹੋ ਗਏ ਆਦੇ ਪਾਪਾ ਨਾਲ ਰਹਿੰਦੇ ਨਹੀਂ ਕਿ ਨਾਨੀ ਘਰ ਦੇ ਰਹਿੰਦੇ ਆ ਠੀਕ ਹੈ ਜੀ ਕੁੱਤੇ ਵਾਲਾ ਉਹ ਬੰਦੇ ਜਿਹਨਾਂ ਨੇ ਹੱਲ ਕੀਤਾ ਆਏ ਜਾਂਦੇ ਪਾਪਾ ਦਾ ਉਹਦੇ ਮਾਰਦੀਆਂ ਸੀ ਉਹ ਵੀ ਇਹਨਾਂ ਨੂੰ ਮਾਰਦਾ ਘੁਰਦਾ ਸੀ ਦਾਦੂ ਜੀ ਕਿ ਮੈਂ ਨਹੀਂ ਕਹਿੰਦਾ ਜਮਾਉਂਦ ਨਾਲ ਵਰਦੀਆਂ ਨਹੀਂ ਸਾਨੂੰ ਮਾਲਾ ਕਹਿੰਦੀ ਸੀ ਸਾਰਾ ਅੱਜ ਉਹ ਬੰਦੇ ਨੇ ਤੇ ਨਾਲ ਆ ਕੇ ਖੜਾ ਜੀ ਬਿਕੋਸ ਦਾ ਗੇਸ ਨੇ ਇਹਦੇ ਪਾਪਾ ਤੇ ਲਾਇਆ ਹੋਇਆ ਸਰ ਜੀ ਨੇ ਆਪਦੇ ਘਰੇ ਰਿਸ਼ਤੇ ਨਿਭਦੇ ਨਹੀਂ ਦੇਖੇ ਦੂਜਿਆਂ ਨਾਲ ਕੀ ਨਾ ਮਾਰ ਕੇ ਸੋ ਆਜੋ ਹੀ ਹੁੰਦਾ ਪਾਪਾ ਉਹਨਾਂ ਦੀ ਸਪੋਰਟ ਤੇ ਆ ਕੇ ਖੜਾ ਹੈ ਤੂੰ ਜਨਮ ਦਿਨ ਵਗੈਰਾ ਵੀ ਬਣਾਇਆ ਸੀ ਇਹਨਾਂ ਨੇ ਸਰ ਮੈਂ ਤੁਹਾਨੂੰ ਫਿਕ ਪ੍ਰੂਫ ਇੱਕ ਇੱਕ ਚੀਜ਼ ਦਿੰਨਾ ਜਨਮ ਦਿਨ ਐਨਵਰਸਰੀਆਂ ਸਾਡੇ ਤਿੰਨਾਂ ਨਵਰਸਰੀਆਂ ਬਣੀਆਂ ਇਹਦੇ ਜਨਮ ਦਿਨ ਬਣਿਆ ਮੇਰੇ ਬਣਿਆ ਮੇਰੇ ਘਰੇ ਆ ਕੇ ਕੇਕ ਕਟਾਉਂਦੀ ਨਹੀਂ ਇਹਦੇ ਬਰਦੇ ਤੇ ਲਈ ਫਰੈਂਡਾਂ ਦੇ ਵਿੱਚ ਮੈਂ ਇਹਦੇ ਜੇ ਕਟਾਉਂਦਾ ਰਿਹਾ ਅੰਗੇ ਸਾਰੀਆਂ ਫਰੈਂਡਾਂ ਨੂੰ ਤੇ ਕੋਦੇ ਕਾਲਜ ਨੂੰ ਪਤਾ ਸੀ ਸਰ ਮੇਰੇ ਨਾਲ ਰਿਲੇਸ਼ਨ ਦੇ ਜੀ ਇਹ ਸਾਡਾ ਰਿਲੇਸ਼ਨ ਖਰਾਬ ਵੀ ਇਹਦੇ ਕਾਲਜ ਫਰੈਂਡਾਂ ਕਰਕੇ ਹੋਇਆ ਜੀ ਉਹਨਾਂ ਨੇ ਲੁਪਟਿਆ ਪਰ ਸਿੱਧੀ ਦਾ ਸਰ ਮੁੱਝ ਕਹਿਣ ਵਾਲੇ ਬੰਦੇ ਆ ਜੀ ਮੇਰੇ ਨਾਲ ਬਹੁਤ ਵਧੀਆ ਸੀ ਕੁੜੀ ਮੇਰੇ ਕੋਲ ਸੀ ਸਟੱਫ ਚੱਕੋਗੇ ਤੁਸੀਂ ਕਹੋਗੇ ਉਹਦੇ ਨਾਲ ਹੀ ਰਹਿਣਾ ਸਰ ਮੈਂ ਤਾਂ ਜ਼ਬਰਦਸਤੀ ਨਹੀਂ ਹੈ ਕੋਈ ਮੈਂ ਤਾਂ ਅੱਜ ਵੀ ਕਹਿਣਾ ਉਹਗੀ ਆਪਾਂ ਬਣਾਉਣ ਨੂੰ ਤਿਆਰ ਹਾਂ ਸਰ ਕਿਉਂਕਿ ਮੇਰਾ ਪਿਆਰ ਹੈ ਬਟ ਐਨਾ ਕੁਝ ਹੋਣ ਤੋਂ ਬਾਅਦ ਉਹ ਕੁੜੀ ਨੂੰ ਸੋਚਣਾ ਚਾਹੀਦਾ ਸੀ ਮੇਰੇ ਬਾਰੇ ਵੀ ਬੰਦੇ ਨੇ ਮੇਰਾ ਐਨਾ ਕੀਤਾ ਅਰੇ ਮੈਂ ਸਟੈਪ ਬੈਕ ਕਿਉਂ ਕਰ ਰਹੀ ਹਾਂ ਰੀਜ਼ਨ ਵੀ ਹੋਣੀ ਚਾਹੀਦੀ ਕਿਸੇ ਰੈਸਿਟ ਦੇ ਇਹ ਜੋ ਕਰੀ ਫਿਚਰ ਨਹੀਂ ਹੈ ਸੱਟ ਤਬਸਾ ਫਿਚਰ ਨਹੀਂ ਚਾਹਤਾ ਉਹਨਾਂ ਟਾਈਮ ਫਿਚਰ ਸੈਲਸ ਜਿੰਨਾ ਟਾਈਮ ਉਹਨਾਂ ਦੇ ਵਿੱਚ ਖਰਚੇ ਲੱਗਦਾ ਸੀ ਤਾਂ ਹੀ ਕਰਦੀ ਆ ਉਹਨਾਂ ਟਾਈਮ ਫਿਚਰ ਸੀਗਾ ਸਰ ਕੱਲੀ ਕੱਲੀ ਦੀ ਜਦੋਂ ਨੂੰ ਮੈਂ ਲੈ ਕੇ ਦਿੱਤੀ ਉਹਦੋਂ ਫਿਚਰ ਸੈਲਸ ਸੀਗਾ ਸਰ ਮੈਂ ਸਰ ਦੁਬਈ ਗਿਆ ਮੈਂ 50-60 ਹਜ਼ਾਰ ਰੁਪਏ ਕਮਾਇਆ ਹੋਊਗਾ ਤੋਂ ਬਾਅਦ ਉਹਦੇ ਵਿੱਚੋਂ ਦੀ ਮੈਂ ਕੁਆਲਿਟੀ ਫੀਸ ਬੜੀ ਦੇ ਕੇ ਉਹਨੂੰ ਲੈਪਟਾਪ ਲੈ ਕੇ ਦਿੱਤਾ ਮੈਂ 10 ਰੁਪਏ ਕਢਣੇ ਦਿੱਤੇ ਤੁਹਾਡਾ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਚਲੋ ਸਾਡੀ ਪਰਸਨਲ ਰਾਏ ਹੈ ਵੀ ਹੁਣ